ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜਾ ਕਿ ਇੱਕ ਹਕੀਕਤ ਦੱਸਣ ਡਏ ਹੈ ਕਿ ਜਿਹੜੀ ਕਿ ਪਿੱਛੇ ਜੇ ਆ ਜਿਹੜਾ ਜੰਗ ਦਾ ਕਿ ਰੌਲਾ ਪਿਆ ਸੀ, ਉਹਦੇ ਵਿੱਚ ਕੀ ਸੱਚਾਈ ਸੀ, ਕੀ ਹਕੀਕਤ ਹੈ ਔਰ ਇਹਦੇ ਤੋਂ ਕੌਣ ਫਾਇਦਾ ਚੁੱਕਣ ਡਏ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਜਿਹੜੇ ਅੱਜ ਮਾਹੌਲ ਬਣੇ ਨੇ, ਅਸੀਂ ਅੱਜ ਵੀ ਸ਼ਾਂਤੀ ਦੇ ਹਾਮੀ ਆ। ਦਿੱਲੀ ਬਹਿ ਕੇ ਜੰਗ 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 ਕਰਨਾ ਬੜਾ ਸੌਖਾ ਵਾ। ਤੁਹਾਨੂੰ ਪਤਾ ਇਹ ਜੰਗ ਲਵਾਈ ਕਿਹਨੇ ਪਾਕਿਸਤਾਨ ਨਾਲ? ਕਿਹਨੇ ਲਵਾਈ ਆ? ਮੀਡੀਏ ਨੇ। ਭਾਰਤ ਦੇ ਮੀਡੀਏ ਦਾ ਨੰਬਰ ਪਤਾ ਕਿੰਨਵਾਂ ਵਾ ਦੁਨੀਆ ਦੇ ਵਿੱਚ? ਡੇਢ ਸੌ ਤੋਂ ਵੀ ਥੱਲੇ। ਸਾਰੇ ਦੇਸ਼ਾਂ ਦੀ ਲਿਸਟ ਬਣਾ ਲਓ, ਸਾਡੇ ਦੇਸ਼ ਦਾ ਮੀਡੀਆ ਡੇਢ ਸੌ ਨੰਬਰ ਦੇ ਉੱਤੇ ਹੁੰਦਾ। ਤਾਂਹੀਓ ਤੈਨੂੰ ਗੋਦੀ ਮੀਡੀਆ ਕਹਿੰਦੇ ਆ। ਤੁਸੀਂ ਅੱਜ ਮੋਬਾਈਲ ਰੱਖ ਦਿਓ ਦੋ ਦਿਨ ਵਾਸਤੇ, ਜੰਗ ਕੋਈ ਨਹੀਂ ਹੈਗੀ। ਮੋਬਾਈਲ ਵੇਖੀ ਜਾਓ ਵੇਖੀ ਜਾਓ, ਤੁਹਾਨੂੰ ਐਂ ਲੱਗਦਾ ਵੀ ਤੋਪ ਹੁਣ ਵੀ ਸਿਰ 'ਚ ਵੱਜਣ ਲੱਗੀ ਆ ਕੇ ਘੜੀ ਕੁ ਤੱਕ। ਇੰਨਾ ਜ਼ਿਆਦਾ ਉਹਨਾਂ ਉੱਥੇ ਬੈਠਾ ਜੰਗ ਜੰਗ ਜੰਗ। ਤੁਸੀਂ ਜਿੰਨੇ ਬੈਠੇ ਜੇ ਪੰਜਾਬ ਦੇ ਰਹਿਣ ਵਾਲੇ ਜੇ, ਤੁਹਾਡੇ ਚੋਂ ਬਾਂਹ ਖੜੀ ਕਰਕੇ ਦੱਸਿਓ ਕਿੰਨੇ ਬੰਦੇ ਜੰਗ ਦੇ ਹਾਮੀ ਬੈਠੇ ਇੱਥੇ। ਤੁਸੀਂ ਚਾਹੁੰਦੇ ਹੋ ਜੰਗ ਹੋਵੇ? ਅਸੀਂ ਮੂੰਹ ਤੇ ਬੈਠੇ ਆ, ਇਕੱਲੇ ਬੰਦੇ ਨਹੀਂ ਮਰਨੇ, ਤੁਸੀਂ ਸਾਲਾਂ ਬੱਧੀ ਪਿੱਛੇ ਚਲੇ ਜਾਣਾ ਹੈ, ਅਨਾਜ ਤੁਹਾਡਾ ਖਤਮ ਹੋ ਜਾਣਾ ਹੈ, ਕਾਰੋਬਾਰ ਆ ਦੋ ਚਾਰ ਦਿਨ ਵੇਖ ਲਿਓ ਕਾਰੋਬਾਰ ਨੂੰ ਸੱਟ ਵੱਜੀ ਜਾਣਾ ਤੁਹਾਡੇ ਨੂੰ। ਪੰਜਾਬ ਉਹ ਕੁਝ ਝੱਲੇਗਾ ਜਿਹੜਾ ਕਿਸੇ ਨੇ ਨਹੀਂ ਝੱਲਿਆ। ਦਿੱਲੀ ਬੈਠਾ ਮੀਡੀਆ ਜਿੰਨਾ ਮਰਜ਼ੀ ਆਖੀ ਜਾਂਦਾ ਅੰਦਰ ਘੁਸ ਕੇ ਮਾਰਾ, ਇਹ ਕਰ ਦਿਆ, ਉਹ ਕਰ ਦਿਆ। ਇੱਕ ਤੇ ਇਹਨਾਂ ਨੂੰ ਇੱਥੇ ਪੰਜਾਬ 'ਚ ਲਿਆ ਕੇ ਪੁਰਾਣੀ ਫੇਰਨੀ ਚਾਹੀਦੀ ਵੀ ਸਾਰਿਆਂ ਨੂੰ ਇਕੱਠੇ ਕਰਕੇ ਲੈ ਆਓ ਆਨੇ ਬਹਾਨੇ ਕਿਸੇ ਤਰੀਕੇ ਨਾਲ, ਇਹਨਾਂ ਨੂੰ ਵਿਖਾਓ ਵੀ ਪੰਜਾਬ 'ਚ ਹੋਣ ਕੀ ਡਿਆ। ਤੁਸੀਂ ਜਿੰਨੇ ਬੈਠੇ ਹੋ, ਤੁਹਾਡਾ ਕਿਸੇ ਦਾ ਪੁੱਤ ਬਾਰਡਰ ਤੇ ਖਲੋਤਾ ਵਾ, ਕਿਸੇ ਦਾ ਭਰਾ ਬਾਰਡਰ ਤੇ ਖਲੋਤਾ, ਫੌਜੀ ਵੀਰ ਤੁਹਾਡੇ ਚੋਂ ਬੈਠੇ ਆ, ਫੌਜੀਆਂ ਦੇ ਪੁੱਤ ਬੈਠੇ ਆ, ਫੌਜੀਆਂ ਦੇ ਬੱਚੇ ਬੈਠੇ ਆ, ਫੌਜੀਆਂ ਦੀਆਂ ਭੈਣਾਂ ਬੈਠੀਆਂ, ਫੌਜੀਆਂ ਦੀਆਂ ਮਾਵਾਂ ਬੈਠੀਆਂ, ਫੌਜੀਆਂ ਦੀਆਂ ਜੀਵਨ ਸਾਥਣਾਂ ਬੈਠੀਆਂ। ਤੁਹਾਡੇ ਚੋਂ ਕਿਹੜਾ ਬੰਦਾ ਚਾਹੁੰਦਾ ਵਾ ਉਹਦੇ ਘਰ ਦਾ ਜੀ ਲਾਸ਼ ਬਣ ਕੇ ਤੇ ਘਰ ਆ ਜੇ ਸ਼ਾਮਾਂ ਨੂੰ? ਇਹ ਜੰਗ ਮੀਡੀਏ ਦੀ ਲਾਈ ਹੋਈ ਆ। ਅੱਜ ਖਬਰਾਂ ਵੇਖਣੀਆਂ ਬੰਦ ਕਰ ਦਿਓ, ਕੋਈ ਜੰਗ ਨਹੀਂ ਜੀ ਹੈਗੀ। ਜਿੱਦਣ ਪਹਿਲਗਾਮ ਦੇ ਵਿੱਚ ਉਹਨਾਂ ਨੇ ਬੰਦੇ ਆ ਕੇ ਮਾਰੇ ਸੀ, ਇੱਥੇ ਮਾਰੇ ਸੀ ਨਾ, ਉੱਥੋਂ ਹੀ ਲੜਾਈ ਸ਼ੁਰੂ ਹੋਈ ਨਾ। ਮੀਡੀਆ ਦਾ ਕੰਮ ਸੀ ਸਰਕਾਰ ਨੂੰ ਪੁੱਛਿਆ ਜਾਂਦਾ ਵੀ ਬੰਦੇ ਅੰਦਰ ਆ ਕੇ ਸਾਡੇ ਬੰਦੇ ਮਾਰ ਕਿੱਦਾਂ ਗਏ। ਮੀਡੀਏ ਨੇ ਸਰਕਾਰ ਨੂੰ ਇਹ ਪ੍ਰਸ਼ਨ ਨਹੀਂ ਪੁੱਛਿਆ, ਉਲਟਾ ਮੀਡੀਏ ਨੇ ਆਖਿਆ ਇਹ ਜੀ ਉਹਨਾਂ ਨੇ ਧਰਮ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ, ਤੂੰ ਹਿੰਦੂਆਂ ਤੇ ਗੋਲੀ ਮਾਰ ਦਿੱਤੀ ਆ। ਇਹ ਮੀਡੀਏ ਦਾ ਨੰਗਾ ਚਿਹਰਾ ਦੁਨੀਆ ਦੇ ਸਾਹਮਣੇ ਆਇਆ। ਜਦੋਂ ਆ ਜੰਗ ਖਤਮ ਹੋਊਗੀ ਨਾ, ਜਿੰਨੀ ਤੋਏ ਤੋਏ ਸਾਡੇ ਦੇਸ਼ ਦੀ ਮੀਡੀਏ ਕਰਕੇ ਹੋਣੀ ਆ, ਰਹਿ ਰੱਬ ਦਾ ਨਾਂ, ਭਾਰਤ ਦੇ ਮੀਡੀਏ ਨੇ ਮੂੰਹ ਵਿਖਾਉਣ ਜੋਗੇ ਨਹੀਂ ਕਿਤੇ ਦੁਨੀਆ ਤੇ ਰਹਿਣਾ। ਜੰਗ ਬੰਦ ਕਰਨੀ ਦੋਵਾਂ ਘੰਟਿਆਂ ਦਾ ਕੰਮ ਆ, ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ।
ਜ਼ਰੂਰੀ ਚਾਹੀਦਾ ਵੈਸੇ ਤੇ। ਕਿਉਂ ਆਮ ਲੋਕੀ ਇਹਦਾ ਖਮਿਆਜਾ ਭੁਗਤਣ? ਤੁਸੀਂ ਕਿਉਂ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਹਰ ਦਹੀਂ ਸਾਲੀ ਇੱਧਰ ਨੂੰ ਭੱਜੋ? ਪ੍ਰਧਾਨ ਮੰਤਰੀ ਤੋਂ ਲੈ ਕੇ ਕੁੱਲ ਐਮ ਐਲ ਏ, ਕੁੱਲ ਐਮ ਪੀ, ਸਾਰੇ ਦੇਸ਼ ਦੇ ਜਿੰਨੇ ਐਮ ਐਲ ਏ ਦੂਜੀਆਂ ਸਟੇਟਾਂ ਦੇ ਵੀ ਆ, ਜ਼ਰੂਰੀ ਹੋਣਾ ਚਾਹੀਦਾ ਜਿੰਨੇ ਏਡੇ ਅਹੁਦੇ ਤੇ ਪਹੁੰਚਣਾ ਵਾ, ਲੋੜ ਪਈ ਤੇ ਬਾਰਡਰਾਂ ਦੇ ਉੱਤੇ ਸਭ ਤੋਂ ਪਹਿਲਾਂ ਅੱਗੇ ਹੋ ਕੇ ਇਹ ਲੜਨਗੇ। ਜੇ ਨਿਆਣੇ ਹੈਗੇ ਆ ਤੇ ਦੋ ਦੋ ਮੁੰਡੇ ਲਿਆਓ ਆਪੋ ਆਪਣੇ, ਇੱਕ ਇੱਕ ਮੁੰਡਾ ਲਿਆਓ। ਜੇ ਨਿਆਣੇ ਨਹੀਂ ਹੈਗੇ, ਹੁਣ ਬਹੁਤੇ ਤੇ ਸਾਡੇ ਛੜੇ ਆ ਉੱਥੇ ਬੈਠੇ ਜਿਹੜੇ ਉੱਤੇ, ਉਹਨਾਂ ਦੇ ਪਹਿਲਾਂ ਕਹਿਣਾ ਨਾ ਵੀ ਸਾਡਾ ਤੇ ਵਿਆਹ ਹੀ ਨਹੀਂ ਹੋਇਆ, ਸਾਡੇ ਆਗੂ ਨੇ ਮੁੱਕਰ ਜਾਣਾ ਲੈਣਾ, ਮੈਂ ਤੇ ਵਿਆਹਿਆ ਹੀ ਨਹੀਂ ਆ, ਮੇਰਾ ਤੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੈਂ ਕਿਹਨੂੰ ਲਿਆਵਾਂ ਲੜਨ ਵਾਸਤੇ? ਭਾਈ ਲਿਆਓ ਆਪਣੇ ਨਿਆਣੇ, ਅਸੀਂ ਤੁਹਾਡਾ ਸਾਥ ਦਿਆਂਗੇ, ਜਿੱਥੇ ਆਖੋਗੇ ਉੱਥੇ ਸਿਰ ਦੇ ਦਿਆਂਗੇ, ਜਿੱਥੇ ਆਖੋਗੇ ਉੱਥੇ ਖਿਲਾਰ ਦਿਆਂਗੇ। ਇਹ ਸਿਆਸਤ ਹੈ। ਲਾਸ਼ਾਂ ਦੇ ਉੱਤੇ ਰੋਟੀਆਂ ਕਿੱਦਾਂ ਸੇਕੀ ਦੀਆਂ ਲੀਡਰਾਂ ਨੂੰ ਪੁੱਛੋ। ਲੀਡਰ ਕਿਸੇ ਦਾ ਸਕਾ ਨਹੀਂ, ਲੀਡਰ ਕਿਸੇ ਦਾ ਤੁਹਾਡਾ ਹਮਝੋਲੀ ਨਹੀਂ ਹੈਗਾ। ਤੁਹਾਨੂੰ ਪਹਿਲਾਂ ਖਾੜਕੂਵਾਦ ਨੇ ਮਾਰ ਲਿਆ, ਪੰਜੀ ਹਜ਼ਾਰ ਮੁੰਡਾ ਤੁਹਾਡਾ ਅੱਤਵਾਦੀ ਕਹਿ ਕੇ ਸਿਸਟਮ ਨੇ ਨਜਾਇਜ਼ ਮਾਰ ਦਿੱਤਾ, ਸਾਰੇ ਖਾੜਕੂ ਥੋੜਾ ਹੈਗੇ ਸੀ। ਇੱਕ ਪੀੜ੍ਹੀ ਤੁਹਾਡੀ ਜਹਾਜ਼ੇ ਚੜ੍ਹ ਕੇ ਬਾਹਰ ਚਲ ਗਈ ਆ, ਤੀਜੀ ਪੀੜ੍ਹੀ ਚਿੱਟਾ ਪੀ ਪੀ ਕੇ ਮਰ ਚੱਲੀ ਆ। ਤੁਹਾਡੇ ਪਿੰਡ 'ਚ ਨਹੀਂ ਕੋਈ ਪੀਂਦਾ ਵੇਚਦਾ ਤੇ ਬੜੀ ਚੰਗੀ ਗੱਲ ਹੈ, ਪਰ ਮੈਨੂੰ ਲੱਗਦਾ ਨਹੀਂ ਕੋਈ ਬਚਿਆ ਹੋਊ ਪਿੰਡ ਇਹੋ ਜਿਹਾ ਜਿੱਥੇ ਨਾ ਵੇਚਣ ਵਾਲੇ ਹੋਣ ਤੇ ਨਾ ਪੀਣ ਵਾਲੇ ਹੋਣ। ਬਹੁਤ ਕੁਝ ਹੋਣ ਡਿਆ, ਅੰਦਰ ਖਾਤੇ ਸਭ ਕੁਝ ਚੱਲਣ ਡਿਆ। ਤੇ ਜੇ ਆਹ ਮਾਰ ਵੱਜੀ ਨਾ ਚੌਥੀ, ਪੰਜਾਬੀਓ ਬੜਾ ਸਮਝ ਕੇ ਪੈਰ ਰੱਖਿਓ, ਬੜਾ ਸੁਲਝ ਕੇ ਪੈਰ ਰੱਖਿਓ। ਮੀਡੀਆ ਤੁਹਾਡੇ ਕੋਲੋਂ ਬੜਾ ਕੁਝ ਕਰਵਾਉਣ ਨੂੰ ਫਿਰਦਾ, ਤੁਹਾਡੇ ਗੁਣ ਗਾ ਗਾ ਕੇ, ਤੁਹਾਡੇ ਗੁਣ ਗਾ ਗਾ ਕੇ ਤੁਹਾਨੂੰ ਬਲਦੀ ਦੇ ਬੂਥੇ 'ਚ ਦੇਣ ਨੂੰ ਫਿਰਦਾ। ਵੇਖਿਓ ਕਿਤੇ ਕਾਲ, ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਹਾਂ, ਦੇਸ਼ ਦੇ ਬਸ਼ਿੰਦੇ ਹਾਂ, ਲੋੜ ਪਈ ਤੇ ਸਭ ਕੁਝ ਕਰਾਂਗੇ, ਪਰ ਮੀਡੀਆ ਦੀ ਚੁੱਕ ਵਿੱਚ ਆ ਕੇ ਖਬਰਾਂ ਵੇਖ ਵੇਖ ਕੇ ਆਪਣਾ ਦਿਮਾਗ ਨਾ ਪਾਗਲ ਕਰੀ ਜਾਓ। ਹੁਣ ਅਸੀਂ ਕਦੋਂ ਗੱਡੀ ਲੈ ਕੇ ਮੈਂ ਜਾਣਾ ਨਾ ਘਰ ਨੂੰ, ਪੰਜ ਸੱਤ ਬੀਬੀਆਂ ਦੇ ਸਾਡੇ ਚੌਂਕ ਚੋਂ ਪੱਕੀਆਂ ਹੀ ਖਲੋਤੀਆਂ ਹੁੰਦੀਆਂ। ਅੱਛਾ ਭੈਣਾ ਬੜਾ ਵੱਡਾ ਹਾਰਨ ਸੁ, ਪਤਾ ਨਹੀਂ ਹੁੰਦਾ ਵੀ ਵੱਜਾ ਕਿ ਨਹੀਂ ਵੱਜਾ, ਹਾਰਨ ਸੁਣ। ਉਹ ਆਪਣੀਆਂ ਖਬਰਾਂ ਮਾਈਆਂ ਕੋਲੋਂ ਬੈਠੀਆਂ ਬਣਾਈ ਜਾਂਦੀਆਂ, ਖਬਰਾਂ ਵੇਖ, ਉਹ ਮੋਬਾਇਲ ਵੇਖ ਆਉਂਦੀਆਂ, ਮੁੜ ਕੇ ਉਹਨੂੰ ਚੌਂਕ 'ਚ ਆ ਕੇ ਉਹਨੇ ਦੱਸਣਾ ਹੁੰਦਾ, ਫੇਰ ਉਹਨੇ ਖਬਰ ਵੇਖਣੀ ਦੀ, ਫੇਰ ਉਹਨੂੰ ਆ ਕੇ ਮੋਬਾਇਲ ਨੂੰ ਦੱਸਣਾ ਹੁੰਦਾ ਵਾ। ਐਦਾਂ ਚੱਲਣ ਡਿਆ ਕੰਮ ਭਾਈ ਸਾਡਾ। ਤੇ ਮੋਬਾਇਲ ਰੱਖ ਦਿਓ ਦੋ ਚਾਰ ਦਿਨ, ਜੰਗ ਜੁੰਗ ਕਿਤੇ ਨਹੀਂ ਲੱਗੀ। ਹਾਂ ਮੋਬਾਇਲ ਵੇਖੀ ਜਾਓ ਤੇ ਮੀਡੀਏ ਨੇ ਅੱਜ ਹੀ ਸਭ ਤੁਹਾਡੇ ਘਰ 'ਚ ਹੀ ਬੰਬ ਸਟਾ ਦੇਣਾ ਵਾ, ਉਹਦੇ ਭਾਅ ਨਾਲ ਤੇ ਤੋਪ ਸਿਰ ਤੇ ਬੀੜੀ ਪਈ ਆ ਤੁਹਾਡੇ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ, ਜੰਗ ਜੰਗ ਕੂਕਣਾ ਬਹੁਤ ਸੌਖਾ ਵਾ, ਜਦੋਂ ਜੰਗ ਪੱਲੇ ਪਈ ਨਾ, ਪਤਾ ਉਦੋਂ ਲੱਗਣਾ ਵਾ। ਅੱਗੇ ਵਾਲੀ ਜੰਗ ਨਹੀਂ ਹੈਗੀ ਵੀ ਉਧਰੋਂ ਬੰਦੂਕ ਚੱਲ ਗਈ, ਉਧਰੋਂ ਗੰਨ ਚੱਲ ਗਈ, ਉਧਰੋਂ ਤਲਵਾਰ ਚੱਲ ਗਈ, ਉਧਰੋਂ ਤੀਰ ਚੱਲ ਗਿਆ। ਹੁਣ ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ। ਪੀੜ੍ਹੀਆਂ ਦੇ ਹਿਸਾਬ ਨਾਲ ਲੋਕ ਪਿੱਛੇ ਪੈ ਜਾਣਗੇ, ਪੀੜ੍ਹੀਆਂ ਦੇ ਹਿਸਾਬ ਨਾਲ। ਪੰਜਾਬ ਦੀ ਸੁੱਖ ਮੰਗੋ, ਤੁਸੀਂ ਪੰਜਾਬ ਦੇ ਰਹਿਣ ਵਾਲੇ ਜੇ। ਇੱਕ ਵਾਰੀ ਸਾਰੀ ਸੰਗਤ ਆਪਣੀ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਸੁੱਖ ਮੰਗੀਏ। ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਆਪਣਾ ਵਤਨ ਆ, ਸਾਡੀ ਆਪਣੀ ਮਿੱਟੀ ਆ। ਜੇ ਅਸੀਂ ਨਾ ਪੰਜਾਬ ਦੀ ਸੁੱਖ ਮੰਗੀਏ ਤੇ ਕੌਣ ਮੰਗੇਗਾ? ਕਲਕੱਤੇ ਬੈਠਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ। ਉਹਦੇ ਉੱਥੇ ਪਾਉਣ ਡੇ ਪੋਸਟਾਂ, ਸੈਲੀਬ੍ਰੇਸ਼ਨ, ਵਿਕਟਰੀ, ਜੀਤ ਲਿਆ, ਉਹ ਕਰ ਦਿਆ, ਐਸਾ ਕਰ ਦਿਆ। ਬਿਹਾਰ ਵਾਲਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ, ਯੂਪੀ ਵਾਲਿਆਂ ਨੂੰ ਕੀ ਪਤਾ ਵੀ ਜੰਗ ਕਿੱਦਾਂ ਹੁੰਦੀ ਆ, ਗੁਜਰਾਤੀਆਂ ਨੂੰ ਕੀ ਪਤਾ ਜੰਗ ਕਿੱਦਾਂ ਹੁੰਦੀ ਆ। ਇਹਦਾ ਸੰਤਾਪ ਤੁਸੀਂ ਅੱਗੇ ਵੀ ਝੱਲਿਆ ਵਾ, ਇਹਦਾ ਸੰਤਾਪ ਤੁਸੀਂ ਫੇਰ ਝੱਲੋਗੇ ਜੇ ਇਸ ਮੀਡੀਏ ਦੀਆਂ ਗੱਲਾਂ ਵਿੱਚ ਆਏ। ਇਸ ਕਰਕੇ ਬੜੇ ਸਿਆਣੇ ਤੇ ਸੂਝਵਾਨ ਬਣ ਕੇ ਕੰਮ ਚਲਾਉਣ ਦੀ ਲੋੜ ਆ। ਅਸੀਂ ਸ਼ਾਂਤੀ ਦੇ ਹਾਮੀ ਆ। ਆਓ ਇੱਕ ਵਾਰੀ ਸਾਰੇ ਪੰਜਾਬ ਦੀ ਸੁੱਖ ਮੰਗੀਏ ਤੇ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਦਾਰ ਹਰੀ ਸਿੰਘ ਨਲੂਏ ਨੇ ਮੈਦਾਨੇ ਜੰਗ ਅੰਦਰ ਖਲੋ ਕੇ ਮਿਰਜ਼ਾ ਸੰਮੀ ਖਾਨ ਨੂੰ ਵੰਗਾਰਿਆ। ਮਿਰਜ਼ਾ ਸੰਮੀ ਖਾਂ, ਇਹ ਮਰਦਾਂ ਵਾਲੀ ਗੱਲ ਨਹੀਂ ਆ, ਮੇਰੀ ਬਿਮਾਰੀ ਦਾ ਫਾਇਦਾ ਚੁੱਕ ਕੇ ਤੇ ਹਮਲਾ ਕਰਤਾ, ਪਰ ਗੱਲ ਮੇਰੀ ਮਿੱਟੀ ਦੀ ਆਈ ਆ, ਗੱਲ ਮੇਰੇ ਵਤਨ ਦੀ ਆਈ ਆ, ਗੱਲ ਮੇਰੇ ਪੰਜਾਬ ਦੀ ਆਈ ਆ। ਬਿਮਾਰੀਆਂ ਦੇ ਖੰਭ ਲਾ ਕੇ ਉੱਡ ਗਈਆਂ ਉਦਣ ਦੀਆਂ ਹੀ। ਆ ਤੈਨੂੰ ਦੱਸੀਏ ਜੰਗ ਕਰੀ ਦੀ ਕਿੱਦਾਂ। ਮਿਰਜ਼ਾ ਸੰਮੀ ਖਾਨ ਨੇ ਸਰਦਾਰ ਹਰੀ ਸਿੰਘ ਨਲੂਏ ਵੱਲ ਵੇਖਿਆ। ਉਹਨੇ ਹਰੀ ਸਿੰਘ ਨਲੂਏ ਨੂੰ ਲੜਦਿਆਂ ਤੇ ਬੜੀ ਵਾਰੀ ਵੇਖਿਆ ਸੀ, ਪਰ ਆਹਮੋ ਸਾਹਮਣੇ ਟਾਕਰਾ ਪਹਿਲੀ ਵਾਰੀ ਹੋਣਾ ਸੀ। ਉਹਨੂੰ ਇਹ ਵੀ ਪਤਾ ਸੀ ਇਸ ਬੰਦੇ ਨੇ ਦੋ ਵਾਰੀ ਹੱਥਾਂ ਨਾਲ ਸ਼ੇਰ ਪਾੜ ਕੇ ਮਾਰਿਆ ਵਾ। ਹਰੀ ਸਿੰਘ ਨਲੂਏ ਦੀਆਂ ਬਾਹਾਂ 'ਚ ਇੰਨੀ ਤਾਕਤ ਆ, ਜ਼ਿੰਦਗੀ 'ਚ ਦੋ ਵਾਰੀ ਸ਼ੇਰ ਦਾ ਸ਼ਿਕਾਰ ਹੱਥਾਂ ਨਾਲ ਕਰ ਦੇਣਾ ਇਹ ਹਰੀ ਸਿੰਘ ਨਲੂਏ ਦੇ ਖੂਨ ਵਿੱਚ ਆ। ਕਹਿੰਦੇ ਨੇ ਮਿਰਜ਼ਾ ਸੰਮੀ ਖਾਨ ਨੇ ਤਿੰਨ ਵਾਰ ਸਰਦਾਰ ਹਰੀ ਸਿੰਘ ਨਲੂਏ ਤੇ ਕੀਤੇ, ਤਿੰਨ ਵਾਰ। ਸਰਦਾਰ ਨੇ ਤਿੰਨੇ ਵਾਰ ਰੋਕੇ ਤੇ ਸਰਦਾਰ ਮੁਸਕਰਾ ਕੇ ਕਹਿੰਦਾ, ਖਾਨ ਜੀ, ਜਾਂ ਤੂੰ ਨਿਕੰਮਾ ਤੇ ਜਾਂ ਤੇਰਾ ਉਸਤਾਦ ਨਿਕੰਮਾ। ਇਦਾਂ ਹੀ ਹੁੰਦਾ ਨਾ ਵੀ ਸਿੱਖਿਆ ਕਿਹਦੇ ਕੋਲ ਏ, ਪੜ੍ਹਿਆ ਕਿਹਦੇ ਕੋਲ, ਤੈਨੂੰ ਕੰਮ ਨਹੀਂ ਕਰਨਾ ਆਉਂਦਾ। ਸਰਦਾਰ ਕਹਿੰਦਾ ਜਾਂ ਤੂੰ ਨਿਕੰਮਾ ਜਾਂ ਤੇਰਾ ਉਸਤਾਦ ਨਿਕੰਮਾ, ਵਾਰ ਹੈਦਾ ਨਹੀਂ ਕਰੀਦਾ, ਆ ਤੈਨੂੰ ਵਾਰ ਕਰਨ ਦੀ ਜਾਚ ਸਿਖਾਈਏ। ਮਿਰਜ਼ਾ ਸੰਮੀ ਖਾਨ ਨੂੰ ਪਤਾ ਸੀ ਇਹ ਬੰਦਾ ਹੱਥਾਂ ਨਾਲ ਸ਼ੇਰ ਮਾਰ ਦਿੰਦਾ। ਮਿਰਜ਼ਾ ਸੰਮੀ ਖਾਨ, ਵਾਰ ਇਹਦਾ ਰੋਕਿਆ ਨਹੀਂ ਜਾਣਾ ਤੇਰੇ ਕੋਲ। ਨਾਲ ਹੀ ਮੂੰਹ ਤਾਂਹ ਚੁੱਕ ਕੇ ਕਹਿੰਦਾ, ਯਾ ਅੱਲਾ, ਯਾ ਖੁਦਾਇਆ, ਯਾ ਪਰਵਰਦਗਾਰ ਮੌਲਾ, ਇੱਕ ਵਾਰੀ ਭਜਾ ਕੇ ਲੈ ਜਾ, ਸੌਗੰਧ ਤੇਰੇ ਚਰਨਾਂ ਦੀ, ਜ਼ਿੰਦਗੀ 'ਚ ਮੁੜ ਕੇ ਇਹਦੇ ਮੱਥੇ ਨਹੀਂ ਮੈਂ ਲੱਗਦਾ, ਇੱਕ ਵਾਰੀ ਮੈਨੂੰ ਭਜਾ ਕੇ ਲੈ ਜਾ। ਇੰਨੀ ਕਹਿ ਕੇ ਉਹਨੇ ਘੋੜੇ ਦੀਆਂ ਵਾਗਾਂ ਖਿੱਚੀਆਂ ਤੇ ਮਿਰਜ਼ਾ ਸੰਮੀ ਖਾਂ ਮੈਦਾਨੇ ਜੰਗ ਚੋਂ ਭੱਜ ਗਿਆ। ਜਦੋਂ ਭੱਜ ਗਿਆ ਨਾ, ਸਰਦਾਰ ਖਿੜ ਖੜਾ ਕੇ ਹੱਸਿਆ। ਸਰਦਾਰ ਨੇ ਘੋੜਾ ਛੇੜਿਆ ਤੇ ਮਿਰਜ਼ਾ ਸੰਮੀ ਖਾਂ ਨੂੰ ਅੱਧੇ ਕਿੱਲੇ ਤੋਂ ਵੀ ਪਹਿਲਾਂ ਪਹਿਲਾਂ ਅੱਗੋਂ ਦੀ ਜਾ ਕੇ ਘੇਰ ਲਿਆ।
ਸਰਦਾਰ ਮੁਸਕਰਾ ਕੇ ਕਹਿੰਦਾ, ਕਾਂ ਜੀ, ਪੰਜਾਬ ਦਾ ਇੱਕ ਅਖਾਣ ਆ, ਸ਼ਰੀਕ ਦੇ ਘਰ ਭਾਜੀ ਪਾਈਏ ਤੇ ਨਿਉਂਦਾ ਢੀਕੀ ਦਾ ਵਾ। ਤੂੰ ਸਾਡੇ ਤੇ ਤਿੰਨ ਵਾਰ ਕਰੇ ਤੇ ਸਾਡਾ ਇੱਕ ਵੀ ਨਾ ਲੈ ਕੇ ਜਾਵੇਂ। ਕੀ ਜਾ ਕੇ ਦੱਸੇਗਾ ਕਾਬਲ ਕੰਧਾਰ ਦੇ ਵਿੱਚ ਕਿ ਹਰੀ ਸਿੰਘ ਨਲੂਏ ਨੇ ਵਾਰ ਹੀ ਨਹੀਂ ਕੀਤਾ ਮੇਰੇ ਉੱਤੇ? ਹੋ ਤਗੜਾ, ਨਾਲੇ ਜਿੱਦਾਂ ਤੂੰ ਵਾਰ ਕਰਦਾ ਵਾਂ, ਇਹ ਵਾਰ ਨਿਆਣਿਆਂ ਵਾਲੇ ਆ, ਤੈਨੂੰ ਵਾਰ ਕਰਨ ਦੀ ਮੈਂ ਜਾਚ ਦੱਸਦਾ। ਤੀਹ ਅਪ੍ਰੈਲ ਸੰਨ ਅਠਾਰਾਂ ਸੌ ਸੈਂਤੀ, ਜਮਰਾਓ ਦਾ ਮੈਦਾਨੇ ਜੰਗ, ਮਿਰਜ਼ਾ ਸੰਮੀ ਖਾਂ ਸਾਹਮਣੇ ਖਲੋਤਾ, ਸਰਦਾਰ ਹਰੀ ਸਿੰਘ ਨਲੂਆ, ਨੀਲਾ ਬਾਣਾ, ਨੀਲਾ ਦਸਤਾਰਾ, ਉੱਤੋਂ ਦੀ ਚੱਕਰ, ਇੱਕ ਮੋਢੇ ਤੇ ਤੀਰਾਂ ਵਾਲਾ ਭੱਥਾ, ਇੱਕ ਮੋਢੇ ਤੇ ਕਮਾਨ, ਢਾਕ ਤੇ ਲੜਕਦੀ ਸ੍ਰੀ ਸਾਹਿਬ, ਗੱਜ ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਾਂ, ਮਰਦ ਨੇ ਪਾ ਕੇ ਘੋੜੇ ਦੀਆਂ ਰਕਾਬਾਂ 'ਚ ਭਾਰ ਪਾ ਕੇ ਮੱਥੇ ਤੇ ਗੈਰਤ ਦੀ ਤਿਊੜੀ, ਮਿਰਜ਼ਾ ਸੰਮੀ ਖਾਨ ਦੇ ਉੱਤੇ ਇੱਕ ਭਰਵਾਂ ਵਾਰ।
ਕਿਆ ਬਾਤ ਆ ਜੀਣ ਜ਼ੋਰ ਹੈ ਜਿਨ੍ਹਾਂ ਨੂੰ ਬਾਜੂਆਂ ਤੇ ਖਤਰਾ ਉਹਨਾਂ ਨੂੰ ਜ਼ਬਰ ਤੇ ਜੇਰ ਨਾ ਕੀ ਹੋਵੇ, ਸੂਰਮਾ ਲੜੇ ਮੈਦਾਨ ਅੰਦਰ ਤੇ ਮੂੰਹ ਜੀ ਉੱਠ ਕੇ ਲੜੇ ਦਲੇਰ ਨਾ ਕੀ। ਜਿਹੜੇ ਸ਼ਾਹੀ ਚਨਾਹ ਦੇ ਤਰਨ ਵਾਲੇ ਹੋ, ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰਦਾ ਕੀ। ਸ਼ਰਫ ਕਦੇ ਤੋਂ ਕਦੇ ਨਹੀਂ ਗਊ ਬਣਦੀ ਤੇ ਗਿੱਦੜ ਕਰੇ ਮੁਕਾਬਲਾ ਸ਼ੇਰ ਦਾ ਕੀ। ਆ ਵਾਰੀ ਸ਼ੇਰ ਦੀ ਬੋਲੇ ਭਬਕਾ ਕੇ, ਵਾਰੀ ਨਲੂਏ ਸ਼ੇਰ ਦੀ ਬੋਲੇ ਭਬਕਾ ਕੇ। ਹੋ
ਹਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ, ਹਵਾਰੀ ਨਲਵੇ ਸ਼ੇਰ ਦੀ ਬੋਲੇ ਭਬਕਾ ਕੇ।
ਆ ਕਿੱਥੇ ਚੱਲੇ ਖਾਨ ਜੀ ਹਰ ਵਾਰ ਬਚਾ ਕੇ। ਹੋ ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ। ਹੋ
ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ, ਹੋ ਕਿੱਥੇ ਚੱਲੇ ਖਾਨ ਜੀ ਹੁਣ ਵਾਰ ਬਚਾ ਕੇ।
ਆ ਨੱਸਣਾ ਕੰਮ ਨਾ ਮਰਦ ਦਾ ਤੇ ਨੱਸਣਾ ਕੰਮ ਨਾ ਮਰਦ ਦਾ, ਉਹ ਨੱਸਣਾ ਕੰਮ ਨਾ ਮਰਦ ਦਾ ਰਣ ਕੱਢ ਵਿਖਾ ਕੇ। ਉਹ ਨੱਸਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ
ਹੋ ਨੱਚਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ। ਹੋ ਹੋ ਨੱਚਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ, ਹੋ ਨੱਚਣਾ ਕੰਮ ਨਾ ਮਰਦ ਦਾ ਰਣ ਕੰਡ ਵਿਖਾ ਕੇ।
ਓ ਲਓ ਆਈ ਜੇ ਰੋਕਿਓ, ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਲਓ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ। ਹੋ
ਹੋ ਲੋ ਆਈ ਜੇ ਰੋਕਿਓ ਕੋਈ ਚਾਰਾ ਲਾ ਕੇ, ਹੋ ਲੋ ਆਈ ਜੇ
ਰੋਕਿਓ ਕੋਈ ਚਾਰਾ ਲਾ ਕੇ। ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ। ਹੋ
ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ, ਹੋ ਛਿੜਕੀ ਚੰਡੀ ਸਿੰਘ ਨੇ ਜਰਾ ਹੱਥ ਹਿਲਾ ਕੇ।
ਓਏ ਉਸ ਚੀਰਿਆ ਕੋਟ ਫੁਲਾਦ ਦਾ ਰੱਤ ਪੀਤੀ ਜਾ ਕੇ। ਹੋ।
ਹੋ ਚੀਰਿਆ ਕੋਟ ਫਲਾਦਾ ਰਤ ਪੀਤੀ ਜਾ ਕੇ, ਚੀਰਿਆ ਕੋਟ ਫਲਾਦਾ ਰਤ ਪੀਤੀ ਜਾ ਕੇ। ਹੋ
ਹੋ ਚੀਰਿਆ ਕੋਟ ਫਲਾਦਾ,
ਹੋ ਚੀਰਿਆ ਕੋਟ ਫਲਾਦਾ,
ਹੋ ਚੀਰਿਆ ਕੋਟ ਫਲਾਦਾ
ਰਤ ਪੀਤੀ ਜਾ ਕੇ,
ਹੋ ਚੀਰਿਆ ਕੋਟ ਫਲਾਦਾ
ਰਤ ਪੀਤੀ ਜਾ ਕੇ। ਆ ਘੋੜੇ ਉੱਤੋਂ ਸੁੱਟ ਲਿਆ, ਸੁੱਟ ਲਿਆ, ਸੁੱਟ ਲਿਆ ਥੱਲੇ ਪਟਕਾ ਕੇ। ਉਹ ਘੋੜੇ ਉੱਤੋਂ ਸੁੱਟ ਲਿਆ, ਆ ਘੋੜੇ ਉੱਤੋਂ ਸੁੱਟ ਲਿਆ। ਹੋ ਹੋ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਹਾਂ ਘੋੜੇ ਉੱਤੋਂ ਸੁੱਟ ਲਿਆ ਥੱਲੇ ਪਟਕਾ ਕੇ, ਥੱਲੇ ਪਟਕਾ ਕੇ, ਥੱਲੇ ਪਟਕਾ ਕੇ। ਹੋ ਹੋ।
ਮਿਰਜ਼ਾ ਸੰਮੀ ਖਾਂ ਸਰਦਾਰ ਹਰੀ ਸਿੰਘ ਨਲੂਏ ਨੇ ਅੱਧ ਚੋਂ ਪਾੜ ਕੇ ਥੱਲੇ ਸੁੱਟ ਦਿੱਤਾ। ਪਠਾਨ ਭੱਜੇ, ਉਹਨਾਂ ਪਠਾਨਾਂ ਦੇ ਮਗਰ ਨਿਧਾਨ ਸਿੰਘ ਪੰਜ ਹੱਥ ਆ ਗਿਆ। ਨਿਧਾਨ ਸਿੰਘ ਪੰਜ ਹੱਥੇ ਦੀ ਮਦਦ ਉੱਤੇ ਹਰੀ ਸਿੰਘ ਨਲੂਆ ਗਿਆ। ਚਟਾਨ ਉਹਲੇ ਲੁਕੇ ਹੋਏ, ਲੁਕੇ ਹੋਏ ਨਹੀਂ, ਲੁਕਾਏ ਹੋਏ, ਅਸਲ ਚੋਂ ਖਰੀਦੇ ਹੋਏ ਬੰਦੇ ਸੀ ਡੋਗਰਾ ਪਾਰਟੀ ਦੇ। ਉਹ ਆਏ ਹੀ ਇਸੇ ਕੰਮ ਸੀ ਕਿ ਜਦੋਂ ਦਾਅ ਲੱਗਾ, ਭਾਵੇਂ ਇੱਧਰ ਆ ਕੇ ਤੇ ਭਾਵੇਂ ਉੱਧਰ ਆ ਕੇ ਹਰੀ ਸਿੰਘ ਨਲੂਏ ਤੇ ਮਾਰੂ ਵਾਰ ਹੋਊਗਾ। ਹਰੀ ਸਿੰਘ ਨਲੂਏ ਨੂੰ ਦੋ ਗੋਲੀਆਂ ਵੱਜਦੀਆਂ। ਸਰਦਾਰ ਹਰੀ ਸਿੰਘ ਨਲੂਆ ਨਿਢਾਲ ਹੋਇਆ, ਜ਼ਖਮੀ ਹੋਇਆ, ਵਾਪਸ ਜਮਰੌਦ ਦੇ ਕਿਲ੍ਹੇ ਵਿੱਚ ਆਉਂਦਾ ਹੈ। ਉਸ ਜਮਰੌਦ ਦੇ ਕਿਲ੍ਹੇ ਵਿੱਚ ਆ ਕੇ ਸਰਦਾਰ ਮਹਾਂ ਸਿੰਘ ਨੇ ਵੇਖਿਆ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀਆਂ ਵਧੀਆ, ਬੜੀਆਂ ਸੱਚੀਆਂ ਤੇ ਖਰੀਆਂ ਗੱਲਾਂ ਕਰਨ ਡਏ ਸੀ। ਸਾਨੂੰ ਅੱਜ ਕੱਲ੍ਹ ਸਮਾਜ 'ਚ ਨਜ਼ਰ ਹੀ ਇਹ ਆਉਣ ਡਿਆ ਵਾ ਕਿ ਓਨੀ ਕੋਈ ਗੱਲ ਨਹੀਂ ਹੁੰਦੀ ਜਿੰਨਾ ਮੀਡੀਆ ਨੂੰ ਉਛਾਲ ਦਿੰਦਾ ਵਾ, ਉਹਨੂੰ ਉਹ ਫੈਲਾਉਂਦਾ ਵਾ। ਲੇਕਿਨ ਇੰਜ ਨਹੀਂ ਫੈਲਾਉਣਾ ਚਾਹੀਦਾ। ਇਹੋ ਜਿਹਾ ਫਿਤਨਾ ਫਸਾਦ ਜਿਹੜਾ ਵਾ, ਇੰਤਸ਼ਾਰ, ਉਹ ਨਹੀਂ ਫੈਲਾਉਣਾ ਚਾਹੀਦਾ। ਜਿਸ ਤਰ੍ਹਾਂ ਕਿ ਜੰਗਬਾਜ਼ੀ ਦੀ ਮੈਂ ਕਿੰਨੀ ਹੈ ਕਿ ਬੜੀ ਲੋਕਾਂ ਨੇ ਗਲਤ ਫਹਿਮੀਆਂ ਫੈਲਾਈਆਂ, ਬਹੁਤ ਕੁਛ ਕੀਤਾ, ਲੇਕਿਨ ਇੰਝ ਨਹੀਂ ਕਰਨਾ ਚਾਹੀਦਾ, ਕਿਉਂਕਿ ਜੰਗ ਜਿਹੜੀ ਹੈ ਨਾ, ਇੱਕ ਇੱਕ ਲਫ਼ਜ਼ ਕਹਿਣਾ ਆਸਾਨ ਹੁੰਦਾ ਵਾ। ਫਲਸਤੀਨ ਵਾਲਿਆਂ ਕੋਲ ਪੁੱਛ ਕੇ ਦੇਖੋ ਕਿ ਜੰਗ ਜਿਹੜੀ ਹੈ ਉਹ ਕੀ ਹੁੰਦੀ ਹੈ। ਔਰ ਇਹੋ ਜਿਹੇ ਲਫ਼ਜ਼ ਜਿਹੜੇ ਨਾ ਸਾਨੂੰ ਆਪਣੀ ਜ਼ੁਬਾਨ ਤੋਂ ਵੀ ਅਦਾ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਨਸਲਾਂ ਦੀਆਂ ਨਸਲਾਂ ਬਰਬਾਦ ਕਰ ਦਿੰਦੀ ਹੈ। ਔਰ ਮਾਵਾਂ ਦੇ ਪੁੱਤਰ ਜਿਹੜੇ ਨਾ ਮਾਵਾਂ ਕੋਲ ਜੁਦਾ ਹੋ ਜਾਂਦੇ ਔਰ ਮਾਵਾਂ ਸਾਰੀ ਉਮਰ ਉਹਨਾਂ ਦੇ ਰੋਂਦੀਆਂ ਤਰਸਦੀਆਂ ਰਹਿ ਜਾਂਦੀਆਂ ਵਾ। ਬਾਕੀ ਇਹੋ ਜਿਹੇ ਜਿਹੜੀਆਂ ਅਲਫਾਜ਼ ਹੈ, ਇਹੋ ਜਿਹੀ ਮੀਮਸ ਹੈ, ਇਹੋ ਜਿਹੀਆਂ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ। ਮੈਂ ਇੱਕ ਅਮਨੋ ਇਮਾਨ, ਮੁਹੱਬਤੋ ਪਿਆਰ ਦੇ ਨਾਲ ਰਹਿਣਾ ਚਾਹੀਦਾ ਵੈ। ਔਰ ਮੀਡੀਆ ਜਿਹੜਾ ਵਾ, ਉਹ ਕੋਈ ਪਾਕਿਸਤਾਨ ਦਾ ਹੋਵੇ ਜਾਂ ਇੰਡੀਆ ਦਾ ਹੋਵੇ, ਜਿਹੜਾ ਵੀ ਮੀਡੀਆ ਸੀ, ਉਹਨੇ ਇਸ ਗੱਲ ਨੂੰ ਬੜਾ ਉਛਾਲਿਆ। ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਤੁਸੀਂ ਤੇ ਇੱਕ ਪ੍ਰਚਾਰਕ ਹੋ, ਤੁਸੀਂ ਤੁਹਾਡੀਆਂ ਲੋਕੀ ਰੋਜ਼ਾਨਾ ਇੰਨੀਆਂ ਕਿ ਵੀਡੀਓ ਦੇਖਦੇ ਨੇ, ਤੁਹਾਨੂੰ ਤਾਂ ਉਹਦੇ ਵਿੱਚ ਭਾਈਚਾਰਾ ਦਾ ਦੱਸਣਾ ਚਾਹੀਦਾ ਵਾ, ਮੁਹੱਬਤ ਪਿਆਰ ਦੱਸਣੀ ਚਾਹੀਦੀ ਆ, ਮੇਲ ਮਿਲਾਪ ਵਾਲੇ ਕਰਨੇ ਚਾਹੀਦੇ। ਇਹ ਫਿਤਨਾ ਫਸਾਦ ਇੰਤਸ਼ਾਰ ਫੈਲਾਉਣਾ ਸ਼ੁਰੂ ਕਰ ਦਿੰਦੇ ਆ, ਜਿਹੜਾ ਕਿ ਬਹੁਤ ਗਲਤ ਹੈ। ਸਾਨੂੰ ਜੋ ਗੁਰੂ ਸਾਹਿਬਾਨ ਨੇ ਕਿਹਾ, ਸਾਨੂੰ ਸਿੱਖੀ ਦਿੱਤੀ, ਉਹਨਾਂ 'ਤੇ ਚੱਲਣਾ ਚਾਹੀਦਾ। ਗੁਰੂ ਸਾਹਿਬਾਨ ਆਏ ਸੀ ਸਭ ਦੇ ਭਲੇ ਵਾਸਤੇ, ਉਹ ਸਭ ਦਾ ਭਲਾ ਕਰਦੇ ਸੀ, ਉਹਨਾਂ ਵਰਗੇ ਬਣਨਾ ਚਾਹੀਦਾ ਵਾ ਲੋਕਾਂ ਨੂੰ। ਇਹੋ ਜਿਹੇ ਜਿਹੜੇ ਆ ਮੀਡੀਆ ਵਾਲੇ, ਉਹ ਇੱਕ ਨਵਾਂ ਹੀ ਕੰਮ ਸ਼ੁਰੂ ਕਰ ਦਿੰਦੇ ਆ। ਬਾਕੀ ਜਿਹੜੀ ਗਿਆਨੀ ਗੁਰਪ੍ਰਤਾਪ ਸਿੰਘ ਜੀ ਸੀ, ਇਹ ਬੜੀਆਂ ਵਧੀਆ ਸੱਚੀਆਂ ਗੱਲਾਂ ਕਰਨ ਡਏ ਸੀ, ਸਾਨੂੰ ਸਾਨੂੰ ਇਹਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਵਾ। ਔਰ ਐਂਡ 'ਤੇ ਜਿਹੜਾ ਉਹਨਾਂ ਨੇ ਗਾ ਕੇ ਇੱਕ ਬੜੇ ਤਰੀਕੇ ਦੇ ਨਾਲ ਸਮਝਾਇਆ ਆਪਣੀ ਵੀਡੀਓ ਦੇ ਵਿੱਚ, ਮੈਂ ਕਹਿੰਦੀ ਹਾਂ ਬੜਾ ਵਧੀਆ ਸੀ। ਮੈਨੂੰ ਤਾਂ ਇਹਨਾਂ ਦੀ ਜਿਹੜੀ ਵੀਡੀਓ ਨਾ ਬੜੀ ਵਧੀਆ ਲੱਗੀ। ਬਾਕੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ।